ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਵੇਦਾਂ ਸ਼ਾਸਤਰਾਂ ਦੇ ਗਿਆਤਾ ਮਹਾਨ ਵਿਦਵਾਨ ਸੋਨੇ ਦੀ ਲੰਕਾ ਦੇ ਮਾਲਕ ਰਾਵਣ ਨੂੰ ਗੁਰਬਾਣੀ ਨੇ ਮੂਰਖ ਆਖਿਆ ਹੈ, ਕਿਉਂਕਿ ਉਹ ਸ਼ਕਤੀ ਨਾਲ, ਧਨ ਨਾਲ ਜੁੜਿਆ ਸੀ, ਸੱਤ ਨਾਲ ਨਹੀਂ। ਗੁਰਬਾਣੀ ਸਾਨੂੰ ਸਮਝਾਉਂਦੀ ਹੈ ਕਿ ਬੰਦੇ ਕੋਲ ਜਿੰਨੀ ਮਰਜ਼ੀ ਧਨ ਦੌਲਤ ਹੋਵੇ, ਉਹ ਕਿਸੇ ਨਾਲ ਨਹੀਂ ਜਾਣੀ। ਨਾ ਕੋਈ ਲੈ ਆਇਓ ਏ ਤਨ, ਨਾ ਕੋਈ ਲੈ ਜਾਤ। ਤਨ ਉੱਤੇ ਮਾਨ ਕਰਨ ਵਾਲਾ ਬੰਦਾ ਜੁਆਰੀਏ ਵਾਂਗ ਖਾਲੀ ਹੱਥ ਚਲਾ ਜਾਂਦਾ ਹੈ। ਕਹਿ ਕਬੀਰ ਕਿਛ ਗੁਣ ਵਿਚਾਰ, ਚਲੇ ਜੁਆਰੀ ਦੋਇ ਹੱਥ ਝਾੜ। ਰਾਵਣ ਦੀ ਵਿਦਵਤਾ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਨੇ ਕੀਤਾ ਹੈ। ਰਾਵਣ ਐਸਾ ਸਮਝਦਾਰ ਸੀ ਕਿ ਉਸ ਨੂੰ ਪਤਾ ਸੀ ਕਿ ਰੱਬ ਕੇਵਲ ਭਗਤੀ ਦੇ ਨਾਲ ਨਹੀਂ ਰੀਝਦਾ, ਉਸ ਨੂੰ ਸਿਰ ਦੇਣਾ ਪੈਂਦਾ ਹੈ। ਸੰਮਲ ਜੋ ਇਸ ਪ੍ਰੇਮ ਕੀ ਦਮਕੈ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਨੈ ਜਿਨ ਸਿਰ ਦੀਨੇ ਕਾਟ। ਗੁਰੂ ਤੇਗ ਬਹਾਦਰ ਜੀ ਬਾਣੀ ਵਿੱਚ ਸਾਨੂੰ ਸਮਝਾਉਂਦੇ ਹਨ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਰਾਮ ਹੋਵੇ ਜਾਂ ਰਾਵਣ, ਇੱਥੇ ਕੋਈ ਸੰਸਾਰ ਵਿੱਚ ਰਹਿਣ ਵਾਲਾ ਨਹੀਂ ਹੈ। ਇਹ ਸੰਸਾਰ ਸੁਪਨੇ ਵਾਂਗ ਹੈ। ਲੰਕਾ ਸਾ ਕੋੜ ਸਮੁੰਦ ਸੀ ਖਾਈ, ਤਹ ਰਾਵਣ ਕਰ ਖਬਰ ਨਾ ਪਾਈ। ਅੱਜ ਉਸ ਰਾਵਣ ਦੇ ਘਰ ਦਾ ਨਿਸ਼ਾਨ ਤੱਕ ਨਹੀਂ ਮਿਲਦਾ। ਕਿਆ ਮੰਗੂ ਕਿਛ ਥਿਰ ਨਾ ਰਹਾਈ। ਭਗਤ ਕਬੀਰ ਜੀ ਆਖਦੇ ਹਨ ਕਿ ਮੈਂ ਰੱਬ ਕੋਲੋਂ ਕੀ ਮੰਗਾਂ। ਦੇਖਤ ਨੈਣ ਚੱਲਿਓ ਜਗ ਜਾਈ। ਅੱਖਾਂ ਦੇ ਸਾਹਮਣੇ ਇਹ ਦੁਨੀਆ ਚੱਲੀ ਜਾ ਰਹੀ ਹੈ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹ ਰਾਵਣ ਕਰ ਦੀਆ ਨਾ ਬਾਤੀ। ਅੱਜ ਉਸਦੇ ਮਹਿਲਾਂ ਵਿੱਚ ਕੋਈ ਦੀਵਾ ਜਲਾਉਣ ਵਾਲਾ ਵੀ ਨਹੀਂ ਰਿਹਾ। ਗੁਰਬਾਣੀ ਵਿੱਚ ਰਾਵਣ ਨੂੰ ਮੂਰਖ ਇਸ ਸੰਦਰਭ ਦੇ ਵਿੱਚ ਕਿਹਾ ਗਿਆ ਹੈ ਕਿ ਜੋ ਵੀ ਇਸ ਦੁਨੀਆ ਦੇ ਵਿੱਚ ਕੇਵਲ ਦੌਲਤ ਨੂੰ ਪਿਆਰ ਕਰਦੇ ਹਨ, ਉਹ ਮੂਰਖ ਹਨ। ਬੰਦੇ ਦੇ ਨਾਲ ਕੁਝ ਵੀ ਨਹੀਂ ਜਾਂਦਾ। ਭਗਤ ਕਬੀਰ ਜੀ ਸਮਝਾਉਂਦੇ ਹਨ, ਕਹਿਤ ਕਬੀਰ ਸੁਨੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨਾ ਹੋਈ। ਹੇ ਜੀਵ, ਤੂੰ ਜਿਉਂਦੇ ਜੀ ਨੇਕ ਕਰਮ, ਭਜਨ ਬੰਦਗੀ, ਨਾਮ ਸਿਮਰਨ ਕਰ, ਜੋ ਤੇਰੇ ਨਾਲ ਜਾਣੇ ਹਨ। ਸਾਥ ਨ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ, ਨਾਨਕ ਇਹ ਤਨਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।